ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਟੇਸਟੀ ਤੇ ਫਟਾਫਟ ਬਣਨ ਵਾਲੀ recipe, ਜਿਹੜੀ ਕਿ ਅੱਜ ਕੱਲ ਆਪਣੇ ਬਹੁਤ ਹੀ ਗਰਮੀਆਂ ਵਿੱਚ ਹਰ ਇੱਕ ਘਰ ਵਿੱਚ ਬਣਦੀ ਹੈ, ਬੜੀ ਹੀ ਜ਼ਿਆਦਾ ਫੇਮਸ ਹੈ। ਤੇ ਇਹ recipe ਅੱਜ ਆਪਾਂ ਬਣਾਵਾਂਗੇ ਜੀ ਅੰਬ ਤੋਂ। ਵੈਸੇ ਤੇ ਅੰਬ ਦੀਆਂ ਕਈ ਰੈਸਪੀਆਂ ਬਣਦੀਆਂ ਨੇ, ਅੰਬ ਦੀ ਖੀਰ, ਅੰਬ ਦੀ ਫਿਰਨੀ, ਅੰਬ ਦੀ ਆਈਸਕ੍ਰੀਮ, ਤੇ ਅੱਜ ਆਪਾਂ ਉਹਨਾਂ ਵਿੱਚੋਂ ਹੀ ਇੱਕ mango shake ਬਣਾ ਕੇ ਤਿਆਰ ਕਰਾਂਗੇ, ਜੋ ਕਿ ਬੜੀ ਜਲਦੀ ਬਣ ਜਾਂਦਾ ਹੈ ਤੇ ਇਹਨੂੰ ਬਣਾਉਣ ਨੂੰ ਆਪਾਂ ਕੋਈ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. Mango shake ਬਣਾਉਣ ਲਈ ਆਪਾਂ ਨੂੰ ਤੇ ਸਭ ਤੋਂ ਪਹਿਲਾਂ ਚਾਹੀਦੇ ਨੇ ਜੀ ਮੈਂਗੋ। ਜਿੰਨਾ ਵੀ ਤੁਸੀਂ ਬਣਾਉਣਾ ਹੈ shake, ਉਹਦੇ ਹਿਸਾਬ ਨਾਲ ਤੁਸੀਂ ਅੰਬ ਲੈ ਸਕਦੇ ਹੋ। ਇਹ ਆਪਣੇ ਕੋਲ ਦੁੱਧ ਹੈ, ਜੇ ਆਪਾਂ ਦੋ ਗਲਾਸ ਬਣਾਉਣਾ ਜਾਂ ਇੱਕ ਗਲਾਸ ਬਣਾਉਣਾ, ਉਹਦੇ ਹਿਸਾਬ ਨਾਲ ਆਪਾਂ ਇਹਨਾਂ ਨੂੰ ਬਣਾਵਾਂਗੇ। ਇਹਦੇ ਵਿੱਚ ਆਪਾਂ ਇੱਕ ਅੰਬ ਲੈ ਲਾਂਗੇ ਤੇ ਇੱਕ ਰੱਖ ਦੇਵਾਂਗੇ। ਤੇ ਚਲੋ ਜੀ, ਹੁਣ ਫਿਰ ਆਪਾਂ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਆਪਾਂ ਅੰਬ ਦਾ ਛਿਲਕਾ ਲਾਹ ਕੇ ਤੇ ਇਹਨੂੰ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਅੰਬ ਦਾ ਆਪਾਂ ਛਿਲਕਾ ਲਾਹ ਲਾਂਗੇ। ਤੁਹਾਨੂੰ ਜਿਹੜਾ ਵੀ ਵਧੀਆ ਅੰਬ ਮਿਲਦਾ ਹੈ, ਤੁਸੀਂ ਉਹ ਲੈ ਲੈਣਾ ਹੈ। ਤੇ ਇਹ ਦੇਖਣਾ ਕਿ ਅੰਬ ਵਿੱਚ ਖਟਾਸ ਘੱਟ ਹੋਵੇ, ਅੰਬ ਥੋੜਾ ਰਸੀਲਾ ਹੋਵੇ, ਫਿਰ ਹੀ ਆਪਣਾ mango shake ਬਹੁਤ ਟੇਸਟੀ ਤੇ ਮਿੱਠਾ ਬਣਦਾ ਹੈ। ਇਸ ਤਰ੍ਹਾਂ ਆਪਾਂ ਇਹਦਾ ਪਤਲਾ ਪਤਲਾ ਛਿਲਕਾ ਉਤਾਰ ਲਵਾਂਗੇ। ਮੈਂਗੋ ਨੂੰ ਅਸੀਂ ਕੱਟ ਕੇ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਇਹਦੀ ਇਹਨੂੰ ਗ੍ਰਾਈਂਡ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਇਹ ਵਾਲੇ ਅੰਬ ਇਹਦੇ ਵਿੱਚ ਪਾ ਦਾਂਗੇ ਮਿਕਸੀ ਜਾਰ 'ਚ। ਇਹਦੇ ਨਾਲ ਹੀ ਆਪਾਂ ਚੀਨੀ ਪਾ ਦਾਂਗੇ। ਇਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਲੈਣੀ ਹੈ, ਜਿੰਨਾ ਤੁਸੀਂ ਇਹਦੇ ਵਿੱਚ ਮਿੱਠਾ ਲੈਣਾ ਪਸੰਦ ਕਰਦੇ ਹੋ। ਇਹਦੇ ਨਾਲ ਹੀ ਆਪਾਂ ਅੱਧਾ ਚਮਚਾ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਦਾ ਟੇਸਟ ਵੀ ਇਹਦੇ ਵਿੱਚ ਬਹੁਤ ਵਧੀਆ ਆਉਂਦਾ ਹੈ। ਇਹਨੂੰ ਆਪਾਂ ਪੇਸਟ ਬਣਾ ਲਾਂਗੇ ਪਹਿਲੇ। ਲਓ ਜੀ, ਆਪਣੇ ਅੰਬ ਦੀ ਪਿਊਰੀ ਬਣ ਕੇ ਬਿਲਕੁਲ ਪੇਸਟ ਬਣ ਕੇ ਰੈਡੀ ਹੈ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰਦੇ ਹਾਂ। ਜਿੰਨਾ ਆਪਾਂ mango shake ਬਣਾਉਣਾ, ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਦੁੱਧ ਐਡ ਕਰਾਂਗੇ। ਮੈਂ ਦੋ ਗਲਾਸ ਬਣਾਉਣੇ ਨੇ ਤੇ ਦੋ ਗਲਾਸ ਦੇ ਹਿਸਾਬ ਨਾਲ ਹੀ ਐਡ ਕਰਾਂਗੇ ਇਹਦੇ ਵਿੱਚ ਦੁੱਧ। ਹੁਣ ਇਹਨੂੰ ਤੁਸੀਂ ਮਿਕਸੀ ਵਿੱਚ ਚੰਗੀ ਤਰ੍ਹਾਂ ਉੱਪਰ ਹੱਥ ਰੱਖ ਕੇ ਦਬਾ ਲੈਣਾ ਹੈ ਤੇ ਫਿਰ ਇਹਨੂੰ ਆਪਾਂ ਬਲੈਂਡ ਕਰਨਾ ਹੈ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਠੰਡਾ ਠੰਡਾ mango shake ਬਣ ਕੇ ਰੈਡੀ ਹੈ। ਇਹਦੇ ਵਿੱਚ ਆਪਾਂ ਦੁੱਧ ਉਹ ਇਸਤੇਮਾਲ ਕੀਤਾ ਸੀ ਜਿ ਮੈਨੂੰ ਥੋੜੀ ਦੇਰ ਪਹਿਲਾਂ ਮੈਂ ਦੁੱਧ ਨੂੰ ਫ੍ਰਿਜ 'ਚ ਰੱਖਦਾ ਸੀ ਤੇ ਦੁੱਧ ਬਹੁਤ ਜ਼ਿਆਦਾ ਠੰਡਾ ਸੀ। ਤੁਸੀਂ ਚਾਹੋ ਤੇ ਇਸ ਟਾਈਮ ਇਹਦੇ ਵਿੱਚ ਥੋੜੀ ਜਿਹੀ ਬਰਫ਼ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਕਰਦੇ ਹਾਂ ਜੀ ਇਹਨੂੰ ਸਰਵ। ਇਹਦੇ ਵਾਸਤੇ ਮੈਂ ਗਲਾਸ ਲਏ ਨੇ, ਇਹਨਾਂ ਵਿੱਚ ਇਹਨਾਂ ਨੂੰ ਆਪਾਂ ਕਰਾਂਗੇ ਜੀ ਸਰਵ। ਸਭ ਤੋਂ ਪਹਿਲਾਂ ਥੋੜੇ ਜਿਹੇ ਆਪਾਂ ਕੱਟੇ ਹੋਏ ਅੰਬ ਇਹ ਪਾਵਾਂਗੇ, ਦੂਜੇ ਗਲਾਸ 'ਚ ਵੀ ਆਪਾਂ ਪਾ ਦਾਂਗੇ। ਥੋੜੀ ਜਿਹੀ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੁੱਧ ਦੀ ਮਲਾਈ। ਇਹਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰ ਲਿਆ ਸੀ।
ਇਹਨੂੰ ਆਪਾਂ ਹੋਰ ਠੰਡਾ ਕਰਨ ਲਈ ਥੋੜ੍ਹੇ ਜਿਹੇ ਇਹਦੇ ਵਿੱਚ ਆਪਾਂ ਬਰਫ਼ ਐਡ ਕਰ ਦਾਂਗੇ ਜੀ। ਹੁਣ ਆਪਾਂ ਇਹ ਵਾਲਾ shake ਇਹਦੇ ਵਿੱਚ ਐਡ ਕਰਦੇ ਹਾਂ ਜੀ। ਬਹੁਤ ਜ਼ਿਆਦਾ ਟੇਸਟੀ। ਇਹਨੂੰ ਤੁਸੀਂ ਆਪਦੇ ਹਿਸਾਬ ਨਾਲ ਜ਼ਿਆਦਾ ਜੇ ਤੁਸੀਂ ਸੰਘਣਾ ਕਰਨਾ ਕਰ ਸਕਦੇ ਹੋ, ਜੇ ਥੋੜ੍ਹਾ ਲਿਕੁਇਡ ਟਾਈਪ ਕਰਨਾ ਇਹਦੇ 'ਚ ਦੁੱਧ ਹੋਰ ਐਡ ਕਰ ਸਕਦੇ ਹੋ। ਮੈਂ ਇਹਨੂੰ ਇੰਨਾ ਕੁ ਰੱਖਾਂਗੀ ਜੀ। ਬਹੁਤ ਜ਼ਿਆਦਾ ਟੇਸਟੀ ਬਣਿਆ ਹੈ। ਥੋੜ੍ਹੇ ਜਿਹੇ ਤੇ ਆਪਾਂ ਕੱਟੇ ਹੋਏ ਅੰਬ ਪਾ ਦਾਂਗੇ, ਥੋੜ੍ਹੀ ਜਿਹੀ ਵਨੀਲਾ ਆਈਸਕ੍ਰੀਮ। ਇਹਦੇ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਹੁਣ ਥੋੜ੍ਹੇ ਜਿਹੇ ਆਪਾਂ ਇਹਦੇ ਤੇ ਬਦਾਮ ਪਾਵਾਂਗੇ। ਇਹ ਬਦਾਮਾਂ ਨੂੰ ਮੈਂ ਭੇਂ ਲਿਆ ਸੀ, ਭੇਂ ਕੇ ਫਿਰ ਇਹਨਾਂ ਨੂੰ ਮੈਂ ਕੱਟਿਆ ਹੈ। ਇਹਦੇ ਤੇ ਤੁਸੀਂ ਕੋਈ ਵੀ ਡਰਾਈ ਫਰੂਟਸ ਆਪਣੀ ਮਨਪਸੰਦ ਦਾ ਪਾ ਸਕਦੇ ਹੋ। ਲਓ ਜੀ, ਖਾਣ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਹੈ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਤੇ ਠੰਡਾ ਠੰਡਾ mango shake ਬਣ ਕੇ ਬਿਲਕੁਲ ਰੈਡੀ ਹੈ। ਤੇ ਤੁਸੀਂ ਵੀ ਇਹਨੂੰ ਆਪਣੇ ਘਰ ਵਿੱਚ ਬਣਾ ਕੇ ਬੜੇ ਆਰਾਮ ਨਾਲ ਟਰਾਈ ਕਰ ਸਕਦੇ ਹੋ, ਕਿਉਂਕਿ ਗਰਮੀ ਵਿੱਚ ਹਮੇਸ਼ਾ ਹੀ ਸਾਨੂੰ ਚਾਹੀਦਾ ਕੁਛ ਨਾ ਕੁਛ ਠੰਡਾ ਖਾਣ ਨੂੰ, ਤੇ ਇਹਨੂੰ ਆਪਾਂ ਬਣਾ ਕੇ ਇੰਜੋਏ ਕਰ ਸਕਦੇ ਹਾਂ। ਕੋਈ ਗੈਸਟ ਆਵੇ ਤਾਂ ਉਹਨਾਂ ਵਾਸਤੇ ਵੀ ਆਪਾਂ ਇਹਨੂੰ ਬਣਾ ਸਕਦੇ ਹਾਂ। ਤੇ ਇਹ ਬੜੀ ਆਸਾਨ recipe ਹੈ, ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਈ ਹੈ। ਇਹ ਖਾ ਇਹ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ। ਸੋ ਇਹ ਸੀ ਮੇਰੀ ਅੱਜ ਦੀ recipe. ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ mango shake ਦੀ recipe ਕਿਵੇਂ ਦੀ ਲੱਗੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।